ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਗੱਲ ਹੋ ਰਹੀ ਹੈ ਕਿ ਕਣਕ ਨੂੰ ਪਹਿਲਾ ਪਾਣੀ ਕਦੋਂ ਲਾਇਆ ਜਾਵੇ। ਤਾਂ ਪਹਿਲੇ ਪਾਣੀ ਦੇ ਉੱਪਰ ਬੜੀਆਂ ਸਾਰੀਆਂ ਚਰਚਾ ਇੱਥੇ ਆਪਾਂ ਨੂੰ ਸੁਣਨ ਨੂੰ ਮਿਲਦੀਆਂ। ਕੋਈ ਬੰਦਾ ਕਹਿੰਦਾ ਕਿ ਮੈਂ 40 ਦਿਨ ਬਾਅਦ ਪਾਣੀ ਲਾਉਣਾ, ਕੋਈ ਕਹਿੰਦਾ ਮੈਂ 35 ਦਿਨ ਬਾਅਦ ਲਾਉਣਾ, ਕੋਈ ਕਹਿੰਦਾ ਮੈਂ 50 ਦਿਨ ਬਾਅਦ ਲਾਉਣਾ। ਇਸ ਦੇ ਉੱਪਰ ਇੱਕ ਸ਼ਾਰਟ ਵੀਡੀਓ ਪਾਈ ਸੀਗੀ, ਉਹਦੇ ਨਾਲ ਨਾਲ ਆਪਾਂ ਹੁਣ ਇਸ ਵੀਡੀਓ ਦੇ ਵਿੱਚ ਇਹ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਪਹਿਲਾ ਪਾਣੀ ਕਦੋਂ ਲਾਉਣਾ ਹੈ, ਕੀ ਮਹੱਤਵ ਹੈ, ਕਿਸ ਤਰ੍ਹਾਂ ਇਹ ਰੋਲ ਅਦਾ ਕਰਦਾ ਹੈ, ਤਾਂ ਕਿ ਤੁਸੀਂ ਇਸ ਨੂੰ ਚੰਗੇ ਤਰੀਕੇ ਨਾਲ ਸਮਝ ਸਕੋ ਤੇ ਸਮਝ ਕੇ ਉਸ ਤਰੀਕੇ ਨਾਲ ਕੰਮ ਕਰ ਸਕੋ। ਤਾਂ ਆਪਾਂ ਸ਼ੁਰੂ ਕਰਦੇ ਹਾਂ। ਪਹਿਲੀ ਗੱਲ, ਪੂਰਾ ਪੰਜਾਬ ਇੱਕੋ ਜਿਹਾ ਨਹੀਂ ਹੈਗਾ। ਪੰਜਾਬ ਦੇ ਕਿਸੇ ਕੋਨੇ ਦੇ ਵਿੱਚ ਕਿਸ ਤਰੀਕੇ ਦੀ ਮਿੱਟੀ ਹੈ, ਕਿਸੇ ਕੋਨੇ 'ਚ ਕਿਸ ਤਰੀਕੇ ਦੀ ਮਿੱਟੀ ਹੈ। ਤਾਂ ਪਹਿਲਾ ਪਾਣੀ ਦੇਣ ਦਾ ਮਤਲਬ ਹੁੰਦਾ ਸਾਡਾ ਕਿ ਖੇਤ ਦੇ ਵਿੱਚ ਨਮੀ ਦੇਣੀ, ਕਿਉਂਕਿ ਜਦੋਂ ਤੁਹਾਡਾ ਕਣਕ ਹੈ ਉਹ 21 ਤੋਂ 25 ਦਿਨ ਦੇ ਵਿਚਾਲੇ ਹੁੰਦੀ ਹੈ, ਤਾਂ ਜਿਹੜੀਆਂ ਉਹਦੀਆਂ ਪੁਰਾਣੀਆਂ ਜੜ੍ਹਾਂ ਨੇ ਉਹ ਜੜ੍ਹਾਂ ਉਸਦੀਆਂ ਤੋਂ ਬਾਅਦ 'ਚ ਨਵੀਆਂ ਪੱਕੀਆਂ ਜੜ੍ਹਾਂ ਇੱਥੋਂ ਸਾਈਡਾਂ ਤੋਂ ਨਿਕਲਦੀਆਂ, ਜਿਹਨੂੰ ਅਸੀਂ ਕਰਾਊਨ ਰੂਟਸ ਕਹਿੰਦੇ ਹਾਂ, ਉਹ ਨਿਕਲਣੀਆਂ ਸ਼ੁਰੂ ਹੁੰਦੀਆਂ। ਜਿਵੇਂ ਹੀ ਇਹ ਜੜ੍ਹਾਂ ਨਿਕਲਣੀਆਂ ਸ਼ੁਰੂ ਹੁੰਦੀਆਂ, ਉਵੇਂ ਹੀ ਫੁਟਾਰ ਚਾਲੂ ਹੁੰਦਾ ਹੈ। ਜੇਕਰ ਖੇਤ 'ਚ ਪਹਿਲਾਂ ਤੋਂ ਹੀ ਨਮੀ ਹੈਗੀ ਹੈ ਤਾਂ ਫੁਟਾਰ ਆਪਣੇ ਆਪ ਚੱਲ ਪੈਣਾ। ਹੁਣ ਜਿਹੜਾ ਐਤਕੀ ਦਾ ਸਾਲ ਹੈ, ਸਾਲ 2025, ਇਹਦੇ ਵਿੱਚ ਕੀ ਹੈ ਕਿ ਖੁਸ਼ਕ ਹਵਾਵਾਂ ਵਗ ਰਹੀਆਂ, ਤਾਂ ਖੇਤ ਪਹਿਲਾਂ ਤੋਂ ਖੁਸ਼ਕ ਹੈ, ਹੋਰ ਖੁਸ਼ਕ ਹੋ ਗਏ ਤੇ ਸਾਨੂੰ ਪਾਣੀ ਟਾਈਮ ਸਿਰ ਲਾਉਣਾ ਪਏਗਾ। ਮੈਂ ਤੁਹਾਨੂੰ ਕੁਛ ਰਿਸਰਚ ਪੇਪਰ ਦਾ ਹਵਾਲਾ ਦਿੰਦਾ, ਤਾਂ ਉਹਨੂੰ ਤੁਸੀਂ ਦੇਖੋਗੇ ਤਾਂ ਉਹ ਕੀ ਕਹਿੰਦੇ ਆ, ਮੈਂ ਡਿਟੇਲ ਆਪਣੇ ਕੋਲੇ ਇੱਥੇ ਲਿਖੀ ਹੋਈ ਹੈ। ਸਭ ਤੋਂ ਪਹਿਲਾਂ ਤਾਂ ਇਹ ਕਿਹਾ ਜਾਂਦਾ ਹੈ ਕਿ ਜਿਹੜੀ ਕਣਕ ਹੈ, ਕਣਕ ਦੀ ਜਿਹੜੀ ਟਿਲਰਿੰਗ ਸਟੇਜ ਹੈਗੀ ਹੈ, ਬੂਟਾ ਮਾਰਨ ਦੀ ਸਟੇਜ ਹੈਗੀ ਹੈ, ਉਹ 20 ਦਿਨ ਤੋਂ ਲੈ ਕੇ 45 ਦਿਨ ਦੇ ਵਿੱਚ ਉਹਦਾ ਟਾਈਮ ਹੈ। ਤੁਹਾਨੂੰ ਪਤਾ ਹੈ ਕਿ 50-55 ਦਿਨ ਤੇ ਜਾ ਕੇ ਜਿਹੜੀ ਕਣਕ ਹੈ ਉਹ ਸਟੈਮ ਇਲੋਂਗੇਸ਼ਨ ਸਟੇਜ ਸ਼ੁਰੂ ਹੋ ਜਾਂਦੀ, ਮਤਲਬ ਕਿ ਜਿਹੜਾ ਤਣਾ ਹੈਗਾ, ਆਹ ਮੰਨ ਲਓ ਤਣਾ, ਇਹ ਤਣਾ ਤਾਂਹ ਨੂੰ ਵਧਣਾ ਸ਼ੁਰੂ ਹੋ ਜਾਂਦਾ ਹੈ। ਉਸ ਤੋਂ ਪਹਿਲਾਂ ਸਾਈਡਾਂ ਨੂੰ ਫੁਟਾਰ ਕਰਦੀ ਹੈ। ਤਾਂ ਇੱਕ ਚੀਜ਼ ਧਿਆਨ ਰੱਖਿਓ, ਖੇਤ ਕੋਈ ਲੈਬੋਰਟਰੀ ਨਹੀਂ ਹੈਗਾ। ਇੱਥੇ ਖੇਤ ਦੇ ਵਿੱਚ ਕਈ ਤਰੀਕੇ ਦੀਆਂ ਮਾਰਾਂ ਪੈਂਦੀਆਂ, ਇਸ ਕਰਕੇ ਇਹ ਦਿਨ ਇੱਧਰ ਉੱਧਰ ਹੋ ਸਕਦੇ ਹੈ, ਉਹ 'ਚ ਕੋਈ ਦੋ ਰਾਏ ਨਹੀਂ। ਲੇਕਿਨ ਸਹੀ ਹਾਲਾਤਾਂ ਦੇ ਵਿੱਚ ਸਭ ਕੁਝ ਸਹੀ ਹੋਵੇ ਤਾਂ 50-55 ਦਿਨ ਦੇ ਸਟੈਮ ਇਲੋਂਗੇਸ਼ਨ ਸ਼ੁਰੂ ਹੁੰਦਾ ਹੈ ਤੇ ਜਿਹੜੇ ਤੁਹਾਡੀਆਂ ਸ਼ਾਖਾਵਾਂ ਸ਼ੁਰੂਆਤੀ ਟਾਈਮ 'ਚ ਬਣਦੀਆਂ, ਉਹਨਾਂ ਸ਼ਾਖਾਵਾਂ ਨੂੰ ਮੈਕਸੀਮਮ ਦੇ ਉੱਪਰ ਛਿੱਟੇ ਲੱਗਦੇ ਹੈ। ਇਸ ਤੋਂ ਬਾਅਦ 'ਚ ਹੁਣ ਤੁਸੀਂ ਕਹੋਗੇ ਨਹੀਂ ਇਹ ਕਣਕ ਤਾਂ ਮੇਰੇ ਨਸਾਰੇ ਤੱਕ ਹੀ ਫੁਟਾਰ ਕਰਦੀ ਗਈ, ਕਰੀ ਤਾਂ ਜਾਊਗੀ, ਲੇਕਿਨ ਫਿਰ ਕੀ ਹੋਏਗਾ, ਉਹਨੂੰ ਛਿੱਟੇ ਨਹੀਂ ਲੱਗਣੇ। ਜੇ ਕੋਈ ਲੇਟ ਲੱਗੇਗੇ, ਨਿੱਕੇ ਨਿੱਕੇ ਛਿੱਟੀਆਂ ਜਿਹੀਆਂ ਥੱਲੇ ਲੱਗ ਜਾਂਦੀਆਂ, ਉਹ ਥੱਲੇ ਹੀ ਰਹਿ ਜਾਂਦੀਆਂ, ਨਾ ਕੰਬਾਈਨ ਵਾਲਾ ਵੱਢੇ। ਤਾਂ ਫਿਰ ਸਾਡੇ ਕੋਲ ਟਾਈਮ ਹੈ 20 ਦਿਨ ਤੋਂ ਲੈ ਕੇ 45 ਦਿਨ ਦੇ ਵਿੱਚ ਕਣਕ ਨੇ ਵੱਧ ਤੋਂ ਵੱਧ ਫੁਟਾਰ ਕਰਨੀ ਹੈ। ਤਾਂ ਉਸ ਸਮੇਂ ਜ਼ਮੀਨ ਦੇ ਵਿੱਚ ਨਮੀ ਹੋਣੀ ਬਹੁਤ ਜ਼ਰੂਰੀ ਹੈ, ਤਾਂ ਉਹਦੇ ਲਈ ਫਿਰ ਅਸੀਂ ਟਾਈਮ ਸਿਰ ਪਾਣੀ ਲਾਉਣਾ ਹੈ। ਮੋਟਾ ਮੋਟਾ ਸਿਧਾਂਤ ਕੀ ਹੈ?
ਮੋਟਾ ਸਿਧਾਂਤ ਇਹ ਹੈਗਾ ਕਿ ਜਿਹੜੀ ਕਣਕ 15 ਨਵੰਬਰ ਤੱਕ ਬੀਜੀ ਹੈ, ਉਸ ਕਣਕ ਨੂੰ ਆਪਾਂ ਆਮ ਖੇਤਾਂ ਦੇ ਵਿੱਚ 21 ਤੋਂ 25 ਦਿਨ ਦੇ ਵਿੱਚ ਪਾਣੀ ਲਾਉਣਾ। ਜੇਕਰ ਖੇਤ ਭਾਰੇ ਹੈ, ਚੀਕਨੇ ਹੈ, ਤਾਂ ਅਸੀਂ ਇੱਕ ਹਫ਼ਤਾ ਲੇਟ ਕਰ ਸਕਦੇ ਹਾਂ। ਜੇਕਰ ਅਸੀਂ 15 ਨਵੰਬਰ ਤੋਂ 31, 16 ਨਵੰਬਰ ਤੋਂ ਜਿਹੜਾ 1 ਦਸੰਬਰ ਤੱਕ ਬੀਜਿਆ ਹੈ, ਤਾਂ ਉਹਨੂੰ ਆਪਾਂ ਪਹਿਲਾ ਪਾਣੀ ਆਮ ਖੇਤਾਂ 'ਚ 25 ਤੋਂ 30, ਤੇ ਜੇ ਖੇਤ ਭਾਰੇ ਹੈ ਤੇ ਉਹਨਾਂ 'ਚ ਇੱਕ ਹਫ਼ਤਾ ਲੇਟ ਕਰ ਸਕਦੇ ਹਾਂ। ਹਲਕੇ ਤੇ ਪਹਿਲਾਂ ਤੇ ਭਾਰਿਆਂ 'ਚ ਥੋੜ੍ਹਾ ਲੇਟ। ਹੁਣ ਕਈ ਖੇਤ ਇਹੋ ਜਿਹੇ ਹੋਣਗੇ ਜਿੱਥੇ ਸੇਮ ਹੈ, ਪਾਣੀ ਇੱਕ ਵੀ ਨਹੀਂ ਲੱਗਦਾ। ਕਈ ਖੇਤ ਇਹੋ ਜਿਹੇ ਜਿੱਥੇ ਦੋ ਪਾਣੀ ਲੱਗਦੇ ਆ, ਤਾਂ ਮੈਂ ਕਹਿੰਦਾ ਉਹ ਖੇਤ ਦੀ ਨਮੀ ਦਾ ਧਿਆਨ ਰੱਖਣਾ ਤੁਸੀਂ ਮੇਨਲੀ। ਅਗਲੀ ਗੱਲ, ਹੁਣ ਜਿਹੜੀ ਕਣਕ ਦਸੰਬਰ 'ਚ ਬੀਜੀ ਹੈ, ਉਹ ਕਣਕ ਤਾਂ ਉੱਗੀ ਹੀ ਨਹੀਂ 15 ਦਿਨ, ਤਾਂ ਫਿਰ ਜਿੰਨੇ ਕੁ ਦਿਨ ਉਹ ਉੱਗਣ 'ਚ ਲਾਉਂਦੀ ਹੈ, ਓਨੇ ਕੁ ਦਿਨ ਪਹਿਲੇ ਪਾਣੀ 'ਚ ਤੁਸੀਂ ਲੇਟ ਕਰ ਦੇਣਾ ਹੈ। ਇਹ ਚੀਜ਼ ਦਾ ਧਿਆਨ ਰੱਖਿਓ ਜੀ, ਠੀਕ ਹੈ। ਤਾਂ ਇਸ ਤੋਂ ਅੱਗੇ ਜੇਕਰ ਵਰਖਾ ਹੋ ਜਾਂਦੀ ਹੈ, ਹਰ ਇੱਕ 1 ਸੈਂਟੀਮੀਟਰ ਵਰਖਾ ਹੋਣ ਤੇ ਆਪਾਂ ਪਾਣੀ ਜਿਹੜਾ ਹੈਗਾ ਉਹ ਲੇਟ ਕਰਨਾ। ਕਿੰਨੇ ਦਿਨ? 5 ਦਿਨ ਤੱਕ ਆਪਾਂ ਪਾਣੀ ਲੇਟ ਕਰ ਦੇਣਾ, ਠੀਕ। ਹੁਣ ਇਹਦੇ ਉੱਪਰ ਕਈ ਸਾਰੇ ਰਿਸਰਚ ਪੇਪਰ ਨੇ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹਵਾਲਾ ਦਿੰਦਾ ਹੈ ਕਿ ਇਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਜਿਹੜੀ ਟਿਲਰਿੰਗ ਸਟੇਜ ਹੈਗੀ ਹੈ, ਉਹਦੇ ਵਿੱਚ 20 ਤੋਂ 25 ਦਿਨ ਦੇ ਵਿੱਚ ਸ਼ੁਰੂ ਹੁੰਦੀ ਹੈ, ਤੇ ਜੇਕਰ ਜ਼ਮੀਨ 'ਚ ਉਸ ਸਮੇਂ ਨਮੀ ਨਾ ਹੋਵੇ ਤੇ ਉਹਦੇ ਨਾਲ ਕਰਾਊਨ ਰੂਟ ਘੱਟ ਬਣਦੀ ਹੈ, ਜਿਹਦੇ ਕਰਕੇ ਝਾੜ ਘਟਦਾ ਹੈਗਾ। ਤੇ ਇੱਥੋਂ ਤੱਕ ਜਿਹੜਾ ਐਤਕੀਂ ਦਾ ਸਾਲ ਹੈ, ਇਹਦੇ ਵਿੱਚ ਜੇਕਰ ਪਾਣੀ ਨਹੀਂ ਲੱਗੇਗਾ, ਪਾਈ ਹੋਈ DAP ਤੇ ਬਾਕੀ ਚੀਜ਼ਾਂ ਪੂਰਾ ਕੰਮ ਨਹੀਂ ਕਰਨਗੀਆਂ। ਇਹ ਕਿਹਾ ਕਿ ਪਹਿਲੀ ਪਾਣੀ ਜਿਹੜਾ ਹੈਗਾ ਜੇ ਸਹੀ ਲੱਗ ਜੇ ਤੇ 50 ਤੋਂ 60% ਝਾੜ ਦਾ ਇਹ ਨੀਂਹ ਰੱਖ ਦਿੰਦਾ ਹੈ। ਅੱਛਾ, ਇੱਥੇ ਗੱਲ ਇੱਕ ਹੋਰ ਵੀ ਹੈ, ਇਹ ਵਿਗਿਆਨਿਕਾਂ ਦੇ ਕਹਿਣਾ ਹੈ ਕਿ ਜੇਕਰ ਪਹਿਲਾ ਪਾਣੀ ਭਾਰਾ ਲੱਗ ਜੇ ਤਾਂ ਉਸ ਟਾਈਮ ਤੇ ਉਸ ਤੋਂ ਵੀ ਖਤਰਨਾਕ ਹੈ, ਕਣਕ ਜਮਾਂ ਪੀਲੀ ਪੈ ਜਾਂਦੀ, ਖੜ੍ਹ ਜਾਂਦੀ ਹੈ। ਤਾਂ ਫਿਰ ਪਹਿਲਾ ਪਾਣੀ ਦਿਨ ਦੇ ਟਾਈਮ ਲੱਗੇ, ਪਹਿਲਾ ਪਾਣੀ ਹਲਕਾ ਲੱਗੇ, ਰਹਿੰਦਾ ਜਿਹੜਾ ਮੱਥਾ ਕਿਆਰਾ ਮੋੜਿਆ ਜਾਵੇ, ਫਿਰ ਪਾਣੀ ਦੂਸਰੇ ਕਿਆਰੇ 'ਚ ਦੂਜੇ ਕੱਢਿਆ ਜਾਵੇ। ਕਿਆਰਿਆਂ ਦੇ ਕਿੰਨੇ ਪਾਉਣੇ ਕਿੱਲੇ ਦੇ, ਇਹ ਆਪਦਾ ਭਾਈ ਪਾਣੀ ਦੇ ਹਿਸਾਬ ਦੇ ਨਾਲ। ਮੈਂ ਇੱਥੇ ਹੁਣ ਆਪਣਾ ਬਠਿੰਡੇ ਇੱਕ ਪਿੰਡ ਦੇ ਵਿੱਚ ਬੈਠਾ ਸੀਗਾ, ਗੱਲਬਾਤ ਕਰ ਰਿਹਾ, ਕਿਸਾਨ ਵੀਰ ਕਹਿੰਦੇ ਕਿ ਜੇਕਰ ਮੈਂ ਮੋਘੇ ਦਾ ਪਾਣੀ ਲਾਵਾਂ ਤਾਂ ਮੇਰੀ ਕਣਕ ਪੀਲੀ ਪੈ ਜਾਂਦੀ ਹੈ, ਜੇ ਮੋਘੇ ਦੇ ਪਾਣੀ 'ਚ ਟਿਊਬਵੈੱਲ ਦਾ ਪਾਣੀ ਰਲਾ ਲਾਂ ਤਾਂ ਮੇਰੀ ਕਣਕ ਪੀਲੀ ਨਹੀਂ ਪੈਂਦੀ। ਮੈਂ ਬਹੁਤ ਪਰੇਸ਼ਾਨ ਹੋਇਆ, 10-15 ਮਿੰਟ ਸੋਚਿਆ, ਆਏਂ ਹੋਊ, ਆਏਂ ਹੋਊ, ਆਏਂ ਹੋਊ। ਤਾਂ ਫਿਰ ਇੱਕ ਕਿਸਾਨ ਵੀਰ ਨੇ ਦੱਸਿਆ ਕਿ ਜੀ ਇਹਨਾਂ ਦਾ ਮੋਘੇ ਦਾ ਪਾਣੀ ਹੀ ਘੱਟ ਹੈ। ਜਦੋਂ ਮੋਘੇ ਦਾ ਪਾਣੀ ਘੱਟ ਹੈ, ਉਹ ਕਿਆਰਾ ਆਥਣ ਤੱਕ ਭਰਿਆ ਹੀ ਨਹੀਂ, ਤਾਂ ਉਹਨੇ ਪੀਲਾ ਹੀ ਪੈਣਾ। ਤੇ ਜਦੋਂ ਚ ਨਹਿਰ ਦਾ ਨਾਲ ਮੋਟਰ ਦਾ ਪਾਣੀ ਪਾਤਾ ਤੇ ਉਹੀ ਇੱਧਰੋਂ ਪਾਣੀ ਛੱਡਿਆ ਤੇ ਅੱਧੇ ਪੌਣੇ ਘੰਟੇ ਜਾਂ ਜਿਹੜਾ ਹੈਗਾ ਫੜਾਕ ਦੇ ਨੇ ਸਿਰੇ ਤੇ ਪਾਣੀ ਲੱਗ ਗਿਆ ਤੇ ਉਹ ਪਾਣੀ ਪਤਲਾ ਲੱਗ ਗਿਆ। ਇਸ ਚੀਜ਼ ਦਾ ਧਿਆਨ ਤੁਸੀਂ ਰੱਖੋਗੇ। ਸਾਡੇ ਕੋਲੇ ਇੱਕ ਰਿਸਰਚ ਪੇਪਰ ਹੈ ਇਹ, ਜਿਹਦੇ ਟੋਰੀਅਨ ਇਟ ਆਲ ਨੇ 2017 ਚ ਕਿਹਾ ਹੈ ਜਿਵੇਂ ਜਿਵੇਂ ਪਾਣੀ ਲੇਟ ਕਰੋਗੇ, ਉਵੇਂ ਉਵੇਂ ਝਾੜ ਘਟੇਗਾ, ਸਾਫ਼ ਤੇ ਸਪਸ਼ਟ ਹੈ। ਤੇਜ ਸਿੰਘ ਤੇ ਡੀਐਸ ਮਲਿਕ ਦਾ 1983 ਦਾ ਪੇਪਰ ਹੈ ਨਾ, ਇਹ ਕਹਿੰਦੇ ਹੈ ਕਿ ਜੇਕਰ ਪਹਿਲਾ ਪਾਣੀ ਲੇਟ ਹੋ ਜਾਵੇ ਤੇ ਜੇਕਰ ਤੁਹਾਨੂੰ ਕਰਾਊਨ ਰੂਟ ਤੋਂ ਲੈ ਕੇ ਜੁਆਇੰਟਿੰਗ ਸਟੇਜ ਤੱਕ ਪਾਣੀ ਦੀ ਘਾਟ ਆ ਜੇ, ਤਾਂ ਤੁਹਾਡਾ ਜਿਹੜਾ ਝਾੜ ਹੈ 33.5% ਤੱਕ ਡਿੱਗ ਸਕਦਾ। ਇਸ ਕਰਕੇ ਸਹੀ ਟਾਈਮ ਤੇ ਪਾਣੀ ਲਾਉਣਾ ਅਤੀ ਜ਼ਰੂਰੀ ਹੈ। ਇਸੇ ਤਰੀਕੇ ਦਾ ਸਰਕਾਰ ਇਟਾਲ ਦਾ 2015 ਦਾ ਪੇਪਰ ਹੈ, ਤਾਂ ਉਹ ਵੀ ਪਹਿਲਾ ਪਾਣੀ ਸਹੀ ਟਾਈਮ ਤੇ ਲਾਉਣ ਨੂੰ ਹੀ ਤਰਜੀਹ ਦੇ ਰਹੇ ਹੈ ਕਿ ਜਿਵੇਂ ਜਿਵੇਂ ਅਸੀਂ ਪਹਿਲਾ ਪਾਣੀ ਲੇਟ ਕਰਦੇ ਹਾਂ, ਜੇ ਪਹਿਲਾ ਪਾਣੀ ਅਸੀਂ ਭਾਰਾ ਲਾਉਣੇ, ਸਾਡਾ ਝਾੜ ਘਟਦਾ ਹੈ। ਜੇ ਇਹਦੇ ਵਿੱਚ ਅਸੀਂ ਹੋਰ ਡੀਪਲੀ ਪੜ੍ਹਦੇ ਹਾਂ, ਚਾਹੇ ਅਸੀਂ ਕੋਈ pakistan ਦੀ ਸਟੱਡੀ ਦੇਖ ਲਓ, ਚਾਹੇ ਤੁਸੀਂ ਕੋਈ ਬੰਗਲਾਦੇਸ਼ ਦੀ ਸਟੱਡੀ ਦੇਖ ਰਹੇ ਹੋ ਜਾਂ ਭਾਰਤ ਦੀ ਸਟੱਡੀ ਦੇਖ ਰਹੇ ਹੋ, ਅਲੱਗ-ਅਲੱਗ ਸਟੱਡੀਜ਼ ਨੇ ਜਿਨ੍ਹਾਂ ਦੇ ਵਿੱਚ ਕਿ ਅਲੱਗ-ਅਲੱਗ ਸਮੇਂ ਤੇ ਤਜਰਬੇ ਹੋਏ, ਤਾਂ ਸਾਰੇ ਹੀ ਰਿਸਰਚ ਪੇਪਰ ਇਸ ਚੀਜ਼ ਦੀ ਗਵਾਹੀ ਭਰਦੇ ਨੇ ਕਿ ਵੀ ਪਹਿਲਾ ਪਾਣੀ ਹਲਕਾ ਲੱਗੇ ਤੇ ਸਮੇਂ ਸਿਰ ਲੱਗੇ, ਤਾਂ ਹੀ ਖੇਤ ਦੇ ਝਾੜ ਆਉਂਦਾ ਹੈ। ਤਾਂ ਤੁਸੀਂ ਇੱਕ ਚੀਜ਼ ਧਿਆਨ ਰੱਖਿਓ, ਮੈਂ ਹੁਣ ਜਿਵੇਂ ਖਾਸ ਤੌਰ ਤੇ ਬਠਿੰਡੇ ਵਾਲਿਆਂ ਦੀ ਗੱਲ ਹੀ ਕਰ ਲਵਾਂ ਇਸ ਵੀਡੀਓ 'ਚ, ਮੈਂ ਇੱਕ ਹਫ਼ਤਾ ਪੂਰਾ ਬਠਿੰਡੇ ਦੇ ਪਿੰਡਾਂ ਦੇ ਵਿੱਚ ਵਿਚਰਿਆ, ਤਾਂ ਜ਼ਿਆਦਾਤਰ ਪਿੰਡਾਂ ਦੇ ਵਿੱਚ ਹਾਲਾਤ 2025 ਦੀ ਗੱਲ ਕਰ ਰਿਹਾ, ਇਹ ਸੀਗਾ ਕਿ ਕਣਕ ਨਹੀਂ ਉੱਗੀ ਖੇਤ ਦੇ ਵਿੱਚ, ਇਹ ਆਪਣੇ ਸੋਕਾ ਹੋ ਗਿਆ, ਹਵਾ ਫਿਰ ਗਈ, ਤਾਂ ਉਸ ਸਥਿਤੀ 'ਚ ਕੁਛ ਵੀ 10 ਦਿਨ ਤੇ 12 ਦਿਨ ਤੇ ਪਾਣੀ ਲਾਉਣ ਬਾਰੇ ਸੋਚ ਰਹੇ ਆ, ਉਹ ਬਿਲਕੁਲ ਗਲਤ ਹੈ। ਉਹ ਕਣਕ ਨਹੀਂ ਹੋਣੀ, ਉੱਥੇ ਨੁਕਸਾਨ ਹੋ ਸਕਦਾ ਕਣਕ ਦਾ। ਇੱਕ ਵੀਰ ਕਹਿੰਦਾ ਕਿਉਂ ਨਹੀਂ ਹੋਣੀ? ਇੱਕ ਪਿੰਡ 'ਚ ਹੀ ਗੱਲ ਕਰੀ, ਕਹਿੰਦਾ ਅਸੀਂ ਤਾਂ ਕਣਕ ਬੀਜ ਕੇ, ਅਸੀਂ ਬਠਿੰਡੇ ਵਾਲੇ ਕਣਕ ਬੀਜ ਕੇ ਉੱਤੋਂ ਪਾਣੀ ਲਾ ਕੇ ਕਣਕ ਉਗਾਉਣੇ ਆ। ਮੈਂ ਕਿਹਾ ਬਿਲਕੁਲ ਸਹੀ ਹੈ, ਲੇਕਿਨ ਜਿਹੜਾ ਬੰਦਾ ਕਣਕ ਬੀਜ ਕੇ ਉੱਤੋਂ ਪਾਣੀ ਲਾਉਂਦਾ ਹੈ, ਉਹ ਕਣਕ 2.5 ਇੰਚ ਤੇ ਡੂੰਘੀ ਨਹੀਂ ਬੀਜਦਾ, ਉਹ ਕਣਕ ਬਿਲਕੁਲ ਇੰਨੀ ਇੰਨੀ ਥੋੜ੍ਹੀ ਥੋੜ੍ਹੀ ਡੂੰਘੀ ਬੀਜਦਾ, ਡੂੰਘੀ ਬੀਜ ਕੇ ਉੱਪਰ ਧੁੱਦਲ ਜਿਹੀ 'ਚ ਬੀਜ ਕੇ ਉੱਤੋਂ ਪਾਣੀ ਲਾ ਦਿੰਦਾ, ਪੜਕ ਦੇਣੇ ਬਾਹਰ ਵੱਜਦੀ ਹੈ। ਲੇਕਿਨ ਜਿਹੜੀ ਕਣਕ ਤੇ 2-2.5 ਇੰਚ ਤੇ ਬੀਜੀ ਹੋਈ ਹੈ, ਤੁਹਾਡੀ ਉਹ ਕਣਕ ਘੱਟ ਉੱਗੀ ਹੈ, ਤੁਸੀਂ ਉਹਨੂੰ 10 ਦਿਨ ਤੇ ਪਾਣੀ ਲਾਤਾ, ਉਹ ਕਣਕ ਪੀਲੀ ਪਏਗੀ, ਉਹਦੇ ਵਿੱਚ ਨੁਕਸ ਪਏਗਾ। ਤਾਂ ਜਲਦੀ ਪਾਣੀ ਵੀ ਨਹੀਂ ਲਾਉਣਾ ਤੇ ਪਾਣੀ ਲੇਟ ਵੀ ਨਹੀਂ ਕਰਨਾ, ਸਮੇਂ ਸਿਰ ਪਾਣੀ ਆਪਦਾ ਪਹਿਲਾਂ ਦੇਣ ਦੀ ਕੋਸ਼ਿਸ਼ ਕਰਨੀ ਹੈ। ਉਹਦੇ ਨਾਲ ਥੋੜ੍ਹਾ ਝਾੜ ਵੀ ਵਧੇਗਾ ਤੇ ਪਹਿਲਾ ਪਾਣੀ ਹਲਕਾ ਲਾਵਾਂਗੇ, ਕਿਉਂਕਿ ਸਾਨੂੰ ਪਤਾ ਹੈ ਕਿ 20 ਦਿਨ ਤੋਂ ਲੈ ਕੇ 45 ਦਿਨ ਤੱਕ ਬੂਟੇ ਦੀਆਂ ਸ਼ਾਖਾ ਬਣਾਉਣ ਦਾ ਟਾਈਮ ਹੈ। ਠੀਕ ਹੈ, ਤਾਂ ਇਸ ਚੀਜ਼ ਦਾ ਤੁਸੀਂ ਧਿਆਨ ਰੱਖੋਗੇ, ਹਰ ਹਾਲਤ ਦੇ ਵਿੱਚ ਰੱਖੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।